ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਜੀ, ਤੁਸੀਂ ਗਾਲਾਂ ਤਾਂ ਬੜੀਆਂ ਕੱਢਣ ਡਏ ਆ ਤੇ ਵੀਡੀਓ ਡਿਲੀਟ ਕਰਨ ਬਾਰੇ ਵੀ ਕਹਿਣ ਡਏ ਆ ਤੇ ਸੋਧਾ ਲਾਉਣ ਵਾਸਤੇ ਵੀ ਕਹਿਣ ਡਏ ਆ, ਕੋ ਕਹੀ ਜਾਓ, ਡਰ ਕੋਈ ਨਹੀਂ ਮੈਨੂੰ। ਲੇਕਿਨ ਜਿਨ੍ਹਾਂ ਨੂੰ ਤੁਸੀਂ ਗਿਆਨੀ ਕਹਿੰਦੇ ਆ, ਜਿਨ੍ਹਾਂ ਨੂੰ ਤੁਸੀਂ ਸੰਤ ਕਹਿੰਦੇ ਆ, ਲੇਕਿਨ ਉਹਨਾਂ ਦੀ ਕੀ ਦੇਣ ਆ ਦੱਸੋ? ਕਿ ਪੜ੍ਹਿਆ ਲਿਖਿਆ ਕੋਈ ਵੀ ਤੋਤੇ ਵਾਂਗੂ ਕਹਾਣੀਆਂ ਜਿਹੜੀਆਂ ਉਹ ਰੱਟ ਸਕਦਾ? ਇੱਦਾਂ ਦੇ ਗਿਆਨੀ ਮੈਂ ਬੜੇ ਕੱਢ ਕੇ ਲਿਆਉਣੇ ਆ, ਤੁਸੀਂ ਦੇਖੀ ਜਾਓ ਅੱਗੇ ਅੱਗੇ ਹੁੰਦਾ ਕੀ ਆ। ਆ ਮਾੜੀ ਜਿਹੀ ਇਸ ਗਿਆਨੀ ਦੀ ਗੱਲ ਸੁਣੋ, ਜਿਹਨੂੰ ਤੁਸੀਂ ਉੱਚ ਕੋਟੀ ਦਾ ਸੰਤ ਮਸਕੀਨ ਜੀ ਜਿਹਨੂੰ ਕਹਿੰਦੇ ਆ ਤੁਸੀਂ, ਵੀ ਬਹੁਤ ਜ਼ਿਆਦਾ ਗਿਆਨੀ ਆ, ਇਹਦੀਆਂ ਕਥਾ ਬਹੁਤ ਜ਼ਿਆਦੀਆਂ YouTube 'ਤੇ ਚੱਲਣ ਡਈਆਂ। ਇਹਦੇ ਬਾਰੇ ਮਾੜਾ ਜਿਹਾ ਚਲੋ ਗੱਲ ਕਰਨੇ ਆ, ਆ ਸੁਣਿਓ ਗੱਲ ਮਾੜੀ ਜਿਹੀ।
ਪਸ਼ੂ ਦੀ ਤਰ੍ਹਾਂ ਜੀਵੇਗਾ ਔਰ ਹੋ ਸਕਦਾ ਹੈ ਕਿਧਰੇ ਮੁੜ ਜਾਏ, ਪਸ਼ੂ ਹੀ ਹੋ ਜਾਏ। ਸਿਮਰਨ ਨਾ ਕੀਤਾ ਤੇ ਬੜਾ ਭਿਅੰਕਰ ਜ਼ੁਲਮ ਕੀਤਾ, ਹੋ ਸਕਦਾ ਇਸ ਦਾ ਜਨਮ ਵੀ ਨਾ ਹੋਵੇ, ਬਹੁਤ ਲੰਮੇ ਸਮੇਂ ਤੱਕ ਭਟਕੇ, ਇਹਨੂੰ ਮਾਂ ਹੀ ਕੋਈ ਨਾ ਮਿਲੇ, ਭੂਤ ਪ੍ਰੇਤ। ਹੇ ਪ੍ਰਭੂ, ਤੇਰੀ ਦੁਨੀਆ 'ਚ ਕਿਧਰੇ ਪ੍ਰੇਤ ਨੇ, ਕਿਧਰੇ ਭੂਤ ਨੇ, ਕਿਧਰੇ ਪਿਸਾਚ ਨੇ, ਜਿਨ੍ਹਾਂ ਦਾ ਜਨਮ ਨਹੀਂ, ਭਟਕਦੇ ਨੇ। ਦੇਵਤਿਆਂ ਦਾ ਵੀ ਛੇਤੀ ਜਨਮ ਨਹੀਂ, ਬੜਾ ਨਾਮ ਜਪਿਆ, ਬੜੀ ਬੰਦਗੀ ਕੀਤੀ, ਥੋੜਾ ਜਿਹਾ ਪੈਂਡਾ ਰਿਹਾ, ਸਰੀਰ ਦਾ ਅੰਤ ਹੋ ਗਿਆ। ਐਸੇ ਮਨੁੱਖ ਦਾ ਜਲਦੀ ਜਨਮ ਨਹੀਂ ਹੋਵੇਗਾ, ਕਿਉਂਕਿ ਜਿਤਨੀ ਪਵਿੱਤਰਤਾ ਉਹਦੇ ਕੋਲ ਹੈ, ਜਿਤਨਾ ਗਿਆਨ ਉਹਦੇ ਕੋਲ ਹੈ, ਜਿਤਨਾ ਰਸ ਉਹਦੇ ਕੋਲ ਰੱਬੀ ਹੈ, ਉਸ ਤਰ੍ਹਾਂ ਦੀ ਕੋਈ ਮਾਂ ਚਾਹੀਦੀ ਹੈ। ਹਰ ਮਾਂ ਉਸ ਨੂੰ ਜਨਮ ਨਹੀਂ ਦੇ ਸਕਦੀ।
ਅੱਛਾ, ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿਹੜੀਆਂ ਕਹਾਣੀਆਂ, ਇਹ ਬਕਵਾਸ ਕਹਾਣੀਆਂ ਸਾਰੀਆਂ ਵੀ ਸ਼ੁਰੂ ਤੋਂ ਜਿੱਦਾਂ ਪੁਜਾਰੀ ਨੇ ਸਾਨੂੰ ਭੂਤਾਂ ਚੜੇਲਾਂ ਨਾਲ ਜੋੜ ਕੇ ਰੱਖਿਆ ਹੈਗਾ ਤੇ ਉੱਦਾਂ ਹੀ ਇਹ ਵੀ ਕਥਾ ਕਹਾਣੀਆਂ ਸੁਣਾ ਰਿਹਾ। ਯਾਰ ਤੁਸੀਂ ਇੰਨੀ ਗੱਲ ਦੱਸੋ, ਕੋਈ ਹੈ ਕੋਈ ਮਾਈ ਦਾ ਲਾਲ ਵੀ ਜਿਹੜਾ ਆਪਣੇ ਆਪ ਨੂੰ ਕਹੇਗਾ ਵੀ ਮੈਂ ਮਾੜੀ ਕੁੱਖ ਦੇ ਵਿੱਚੋਂ ਜਨਮ ਲਿਆ? ਇਹ ਫੁੱਦੂ ਗੱਲਾਂ ਨਹੀਂ ਗੀਆਂ ਲੱਗਦੀਆਂ ਤੁਹਾਨੂੰ? ਵੀ ਕਹਿੰਦਾ ਦੇਵੀ ਦੇਵਤੇ ਭਟਕਦੇ ਫਿਰਦੇ ਆ, ਉਹਨਾਂ ਨੂੰ ਕੋਈ ਚੰਗੀ ਮਾਂ ਨਹੀਂ ਮਿਲਦੀ। ਤੁਹਾਨੂੰ ਨਹੀਂ ਲੱਗਦਾ ਵੀ ਇਹਨੇ ਔਰਤ ਨੂੰ ਬਦਨਾਮ ਕੀਤਾ? ਵੀ ਇਹਨਾਂ ਨੇ ਇੱਕ ਖਾਸ ਚੀਜ਼ਾਂ ਬਣਾ ਕੇ ਰੱਖ ਦਿੱਤੀਆਂ ਬਸ ਵੀ ਆਹ ਚੀਜ਼ ਆ, ਇਹਨਾਂ ਵਰਗਾ ਕੋਈ ਵੀ ਨਹੀਂ ਜੰਮ ਸਕਦਾ। ਤੇ ਜਿਹੜੇ ਅੱਜ ਦੇ ਗੱਭਰੂ ਸੰਘਰਸ਼ ਲੜਦੇ ਆ, ਤੇ ਉਹਨਾਂ ਬਾਰੇ ਕੀ ਕਿਹਾ ਜਾ ਸਕਦਾ? ਇਹੋ ਜਿਹਾ ਵੀ ਕੋਈ ਸੋਚੋ ਯਾਰ। ਇੱਕ ਪਾਸੇ ਇਹ ਲੋਕ ਕਹੀ ਜਾਂਦੇ ਆ ਵੀ ਜੋ ਹੈਗਾ ਵਾ ਉਹ ਬੀਜ ਦੇ ਸਿਰ ਤੇ ਆ, ਵੀ ਜਿਹੋ ਜਿਹਾ ਬੀਜੇਗਾ ਉਹੋ ਜਿਹਾ ਵੱਢੇਗਾ। ਤੇ ਫਿਰ ਔਰਤ ਔਰਤ ਤੇ ਇੱਕ ਜ਼ਮੀਨ ਦੀ ਤਰ੍ਹਾਂ ਵੀ ਜੋ ਬੀਜਣਾ ਉਹੋ ਹੀ ਵੱਢਣਾ। ਤੇ ਫਿਰ ਔਰਤ ਨੂੰ ਕਿਉਂ ਬਦਨਾਮ ਕੀਤਾ ਜਾ ਰਿਹਾ ਇਹਦੇ ਵਿੱਚ? ਯਾਰ, ਇਹਨਾਂ ਗੱਲਾਂ ਨੂੰ ਸੋਚਣਾ ਪਏਗਾ। ਇਹ ਜਦੋਂ ਦੇ ਇਤਿਹਾਸ ਇਹਨਾਂ ਨੇ ਆਪਣੇ ਆ ਮੂਰਤੀਆਂ ਬਣਾਈਆਂ, ਜਦੋਂ ਦਾ ਇਹਨਾਂ ਨੇ ਆਪਣਾ ਇੱਕ ਰੱਬ ਖੜਾ ਕੀਤਾ ਵਾ, ਇਹ ਉਦੋਂ ਦਾ ਔਰਤ ਨੂੰ ਬਦਨਾਮ ਕਰੀ ਜਾਂਦੇ ਆ। ਪਹਿਲਾਂ ਸਤੀ ਵਰਤਾ, ਹੁਣ ਵੀ ਇਹੋ ਹੀ ਗੱਲਾਂ ਵੀ ਬੰਦਾ ਭਗਵਾਨ ਆ ਤੇ ਔਰਤ ਨਰਕ ਦਾ ਦਵਾਰ ਆ। ਇਹਨਾਂ ਗੱਲਾਂ ਨੂੰ ਸੋਚੋ ਵੀ ਇਹ ਲੋਕ ਜਿਹੜੇ ਇਹ ਸਾਡੀਆਂ ਧੀਆਂ ਭੈਣਾਂ ਮਾਵਾਂ ਦੀ ਬਦਨਾਮੀ ਕਰਨ ਡਏ ਆ। ਹੈ ਕਿਸੇ 'ਚ ਜੁਰਤ? ਮੈਂ ਤਾਂ ਗੱਲ ਕਹਿੰਦਾ, ਹੈ ਕਿਸੇ 'ਚ ਜੁਰਤ ਕੋਈ ਹੱਥ ਖੜਾ ਕਰਾ ਕਰਕੇ ਕਵੇ ਤਾਂ ਸਹੀ ਵੀ ਮੈਂ ਮਾੜੀ ਕੁੱਖ ਦੇ ਵਿੱਚੋਂ ਜੰਮਿਆ? ਯਾਰ, ਇਹ ਲੋਕ ਬਦਨਾਮ ਕਰਨ ਡਏ ਆ, ਇਹ ਕਹਾਣੀਆਂ ਸੁਣਾਉਣ ਡਏ ਆ ਸਿਰਫ। ਸਮਝੋ ਇਹਨਾਂ ਲੋਕਾਂ ਨੂੰ। ਲੇਕਿਨ ਤੁਸੀਂ ਮੂੰਹ ਚੱਕ ਕੇ ਮਿੰਟੋ ਮਿੰਟ ਮੈਸੇਜ ਕਰਨ ਦੀ ਕਰਦੇ ਆ, ਗਾਲ ਗਾਲਾਂ ਕੱਢ ਕੱਢ ਕੇ। ਕੱਢੀ ਜਾਓ ਗਾਲਾਂ, ਮੈਨੂੰ ਕੋਈ ਫਿਰ ਫਰਕ ਨਹੀਂ ਗਾ। ਮੈਂ ਛੇ ਮਹੀਨੇ ਵੀਡੀਓ ਤੇ ਪੰਜ ਛੇ ਮਹੀਨੇ ਵੀਡੀਓ ਕੋਈ ਨਹੀਂ ਪਾਈ, ਕਿਉਂਕਿ ਮੇਰਾ ਪੇਜ ਹੈਕ ਹੋ ਗਿਆ ਸੀਗਾ। ਉਸ ਪੇਜ ਤੋਂ ਵੀਡੀਓ ਮੈਂ ਸਿਰਫ ਫੇਸਬੁੱਕ ਪੇਜ ਤੇ ਜ਼ਿਆਦਾ ਗੌਰ ਕਰਦਾ ਸੀਗਾ, ਉਹ ਚਲਾ ਰਿਹਾ ਸੀਗਾ। ਲੇਕਿਨ ਹੁਣ ਇੱਦਾਂ ਦੇ ਪਤਾ ਨਹੀਂ ਕਿੰਨੇ ਕੁ ਮੈਂ ਕੱਢ ਕੱਢ ਕੇ ਲਿਆਉਣੇ ਆ ਤੁਹਾਡੇ ਸਾਹਮਣੇ, ਦੇਖਿਓ ਜਰਾ ਵੀ ਇਹਨਾਂ ਨੇ ਜਿਹੜੀਆਂ ਉਲਟ ਕਹਾਣੀਆਂ ਸੁਣਾ ਸੁਣਾ ਕੇ ਸਾਨੂੰ ਮਗਰ ਲਾਇਆ ਹੋਇਆ ਆਪਣੇ ਸਿਰਫ ਇਹਨਾਂ ਧਰਮ ਦੇ ਠੇਕੇਦਾਰਾਂ ਨੇ। ਬਸ ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਫੋਲੋ ਜ਼ਰੂਰ ਕਰ ਲਿਓ ਵੀਡੀਓ, ਹੁਣ ਲਗਾਤਾਰ ਹੀ ਕੋਸ਼ਿਸ਼ ਕਰਾਂਗਾ ਵੀ ਆਉਂਦੀਆਂ ਰਹਿਣਗੀਆਂ। ਬੜੇ ਇੱਦਾਂ ਦੇ ਸੰਤ ਮਹਾਤਮਾ ਹੈਗੇ ਜਿਹੜੇ ਮੈਂ ਕੱਢ ਕੱਢ ਕੇ ਸਾਹਮਣੇ ਲਿਆਉਣੇ ਆ।